ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਗਰ ਡੋਟ ਦੀ ਸਾਰੀ ਸੰਗਤ ਵੱਲੋਂ ਜੋ ਸ਼ਹੀਦੀ ਪੰਦਰਵਾੜਾ ਦਾ ਸਮਾਗਮ ਰੱਖਿਆ ਸਾਰੇ ਨਗਰ ਵਾਸੀਆਂ ਰਲ ਮਿਲ ਕੇ। ਸੋ ਅੱਜ ਤੇਰਾਂ ਪੋਹ ਹੋ ਚੁੱਕਿਆ ਹੈ, ਜੋ ਕਿ ਅੱਜ ਦਾ ਦਿਨ ਛੋਟੇ ਸਾਹਿਬਜ਼ਾਦੇ, ਛੋਟੇ ਫਰਜ਼ੰਦ ਕਲਗੀਧਰ ਪਾਤਸ਼ਾਹ ਦੇ ਬਾਬਾ ਜੋਰਾਵਰ ਅਤੇ ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਦਾ ਸ਼ਹੀਦੀ ਦਿਹਾੜਾ ਹੈ। ਸੋ ਬਹੁਤ ਹੀ ਸਾਰੀਆਂ ਸੰਗਤਾਂ ਨੇ ਹਾਜ਼ਰੀ ਭਰੀ ਹੈ। ਸੋ ਰੋਜ਼ਾਨਾ ਹੀ ਅੰਮ੍ਰਿਤ ਵੇਲੇ ਸੰਗਤਾਂ ਹਾਜ਼ਰੀਆਂ ਭਰਦੀਆਂ ਤੇ ਰੋਜ਼ਾਨਾ ਹੀ ਸੰਗਤਾਂ ਵੱਲੋਂ ਚਾਹ ਦੇ ਲੰਗਰ ਲਗਾਏ ਜਾਂਦੇ ਹੈ। ਸੋ ਬਹੁਤ ਸਾਰੀਆਂ ਸੰਗਤਾਂ ਨੇ ਹਾਜ਼ਰੀ ਭਰੀ ਹੈ। ਸੋ ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਬਹੁਤ ਵੱਡਾ ਇਕੱਠ ਹੋ ਰਿਹਾ। ਸੰਗਤ ਸੰਗਤਾਂ ਨਮਸਕਾਰ ਕਰਨ ਪਹੁੰਚ ਸਾਹਿਬਜ਼ਾਦਿਆਂ ਨੂੰ ਪਹੁੰਚਦੀਆਂ ਹਨ ਕਿ ਨਿੱਕੀਆਂ ਜਿੰਦਾਂ ਨੇ ਵੱਡਾ ਸਾਕਾ ਕਰਕੇ ਵਿਖਾਇਆ। ਸਾਨੂੰ ਫਤਿਹਗੜ੍ਹ ਸਰਹੰਦ ਦੀਆਂ ਨੀਹਾਂ ਦੇ ਵਿੱਚੋਂ ਆਵਾਜ਼ਾਂ ਆਉਂਦੀਆਂ ਕਿ ਸਿਰ ਦੇ ਦਿਓ, ਧਰਮ ਨਾ ਛੱਡਿਓ। ਨੀਹਾਂ ਦੇ ਵਿੱਚੋਂ ਲਾਲ ਬੋਲਦੇ, ਉੱਥੋਂ ਗੁਰੂ ਜੀ ਦੇ ਲਾਲ ਸਾਨੂੰ ਇਹ ਸਿੱਖਿਆ ਦਿੰਦੇ ਹੈ ਕਿ ਭਾਈ ਆਪਣਾ ਸਿਰ ਦੇ ਦਿਓ, ਅਣਖ ਦੇ ਨਾਲ ਜਿਉਣਾ, ਆਪਣਾ ਇਮਾਨ ਨਹੀਂ ਡਲਾਉਣਾ, ਆਪਣੇ ਧਰਮ ਦੇ ਵਿੱਚ ਪੱਕੇ ਰਹਿਣਾ। ਸਾਧ ਸੰਗਤ ਜੀ, ਇਹੀ ਸਾਨੂੰ ਗੁਰੂ ਜੀ ਦੇ ਲਾਲ ਸਿੱਖਿਆ ਦਿੰਦੇ ਹੈ। ਸੋ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਉਹ ਧੰਨ ਨੇ ਮਾਵਾਂ ਜਿਨ੍ਹਾਂ ਨੇ ਆਪਣੇ ਬੱਚਿਆਂ ਦੀ ਸਿੱਖੀ ਸੰਭਾਲੀ ਹੈ। ਸੋ ਧੰਨ ਨੇ ਗੁਰਮੁਖ ਜਿਨ੍ਹਾਂ ਨੇ ਸਾਧ ਸੰਗਤ ਸਿੱਖੀ, ਜਿਨ੍ਹਾਂ ਨੇ ਅੰਮ੍ਰਿਤ ਛਕੇ ਨੇ, ਸਿੱਖੀ ਕੋਲ ਹੈ ਜਿਨ੍ਹਾਂ ਦੇ। ਸਾਧ ਸੰਗਤ ਜੀ, ਤੇ ਇਸ ਤਰ੍ਹਾਂ ਭਾਈ ਜਿਨ੍ਹਾਂ ਦੇ ਬੱਚਿਆਂ ਨੇ ਹਜੇ ਤੱਕ ਬੀਬੀਆਂ ਨੇ ਕੇਸ ਨਹੀਂ ਰੱਖੇ, ਉਹਨਾਂ ਨੂੰ ਬੇਨਤੀ ਹੈ ਭਾਈ ਆਪਣੇ ਬੱਚਿਆਂ ਦੇ ਕੇਸ ਰੱਖੋ, ਉਹਨਾਂ ਨੂੰ ਸਿੱਖੀ ਦੇ ਨਾਲ ਜੋੜੋ। ਸੋ ਭਾਈ ਜਿਹੜੇ ਨੌਜਵਾਨ ਵੀਰ ਵੀ ਹਜੇ ਤੱਕ ਦਾੜ੍ਹੀਆਂ ਨਹੀਂ ਰੱਖੇ, ਕੇਸ ਨਹੀਂ ਰੱਖੇ, ਅੰਮ੍ਰਿਤ ਛਕੇ, ਉਹਨਾਂ ਨੂੰ ਬੇਨਤੀ ਹੈ ਕਿ ਭਾਈ ਤੁਸੀਂ ਸਾਹਿਬਜ਼ਾਦਿਆਂ ਨੂੰ ਜੇ ਪਿਆਰ ਕਰਦੇ ਹੋ, ਕਲਗੀਧਰ ਪਾਤਸ਼ਾਹ ਨੂੰ ਪਿਆਰ ਕਰਦੇ ਹੋ, ਤਾਂ ਕੇਸ ਦਾੜ੍ਹੀਆਂ ਰੱਖੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਸੋ ਸਾਰੀਆਂ ਸੰਗਤਾਂ ਡੋਟ ਦਾ ਫਿਰ ਸੰਗਤਾਂ ਦਾ ਧੰਨਵਾਦ ਜਿਨ੍ਹਾਂ ਨੇ ਸਾ ਸਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਾਧ ਸੰਗਤ ਜੀ ਜਿਨ੍ਹਾਂ ਨੇ ਪੂਰਾ ਸਾਥ ਦਿੱਤਾ ਤੇ ਪੰਦਰਾਂ ਦਿਨ ਜੋ ਪੰਦਰਵਾੜਾ ਸ਼ਹੀਦੀ ਪੰਦਰਵਾੜਾ ਪੂਰਾ ਚੜ੍ਹਦੀ ਕਲਾ ਦੇ ਨਾਲ ਸਮਾਗਮ ਹੋਏ ਹਨ। ਸੋ ਜਿਤਨੀ ਵੀ ਸੰਗਤ ਪਹੁੰਚੀ ਹੈ, ਸਾਰੀ ਸੰਗਤ ਦਾ ਭਾਈ ਧੰਨਵਾਦ ਕਰਦੇ ਹਾਂ। ਸੋ ਭਾਈ ਜਿਤਨੀਆਂ ਵੀ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਸਾਰੇ ਦਿਨ, ਸੋ ਸਾਰੀਆਂ ਸੰਗਤਾਂ ਧੰਨਵਾਦ। ਜਿੰਨੇ ਵੀ ਸੇਵਾਦਾਰਾਂ ਨੇ ਸੇਵਾ ਕੀਤੀ ਹੈ, ਸਾਰੇ ਸੇਵਾਦਾਰਾਂ ਦਾ ਸੇਵਾ ਸੇਵਾਦਾਰਾਂ ਦਾ ਧੰਨਵਾਦ। ਸੋ ਭਾਈ ਪੱਤਰਕਾਰ ਵੀਰ ਜੋ ਭਾਈ ਜਸਵਿੰਦਰ ਵਰਮਾ ਜੀ ਜੋ ਹਰ ਪ੍ਰੋਗਰਾਮ ਕਵਰੇਜ ਕਰਦੇ ਹਨ, ਉਹਨਾਂ ਦੇ ਧੰਨਵਾਦ ਜਿਨ੍ਹਾਂ ਨੇ ਭਾਈ ਇਹ ਸਮਾਗਮ ਟੀ ਵੀ 'ਤੇ ਪਹੁੰਚਾਉਣੇ ਨੇ, ਸਾਧ ਸੰਗਤ YouTube 'ਤੇ, ਫੇਸਬੁੱਕਾਂ 'ਤੇ ਪਹੁੰਚ ਰਹੇ ਹਨ, ਇਹਨਾਂ ਦਾ ਧੰਨਵਾਦ ਭਾਈ। ਇਹਨਾਂ ਦੇ ਬਹੁਤ ਸਿੱਖੀ ਦੇ ਨਾਲ ਜੋ ਪ੍ਰਚਾਰ ਕਰਨ ਇਹਨਾਂ ਦਾ ਯੋਗਦਾਨ ਹੈ। ਸੋ ਸਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ। ਜਿੰਨੇ ਵੀ ਸਾਧ ਸੰਗਤ ਸਾਰੇ ਗੁਰਮੁਖਾਂ ਨੇ ਹਾਜ਼ਰੀਆਂ ਭਰੀਆਂ ਨੇ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।